ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਵੇਖ ਲਓ ਅੱਗੇ ਜਾ ਕੇ ਆ ਨਸ਼ਿਆਂ ਦਾ ਯੁੱਗ। ਅਬਦਾਲੀ ਦੇ 6-6 ਫੁੱਟ ਦੇ ਬਰਛੇ ਨੇਜੇ ਖਤਮ ਨਹੀਂ ਕਰ ਸਕੇ, ਚਰਖੜੀਆਂ ਖਤਮ ਨਹੀਂ ਕਰ ਸਕੀਆਂ, ਆਰੇ ਖਤਮ ਨਹੀਂ ਕਰ ਸਕੇ, ਆਹ 4-4 ਇੰਚ ਦੀਆਂ, 2.5-2.5 ਇੰਚ ਦੀਆਂ ਸਰਿੰਜਾਂ ਖਤਮ ਕਰੀ ਜਾਂਦੀਆਂ ਸਾਡੀ ਨੌਜਵਾਨੀ ਨੂੰ। ਕੱਲ੍ਹ ਅਸੀਂ ਇੱਕ ਪਿੰਡ ਗਏ, ਉਹਨੇ ਟੀਕਾ ਐਸੀ ਜਗ੍ਹਾ ਤੇ ਲਾ ਲਿਆ, ਆ ਪੱਟ ਦੇ ਕੋਲੋਂ ਨੌਜਵਾਨ ਦਾ, ਆ ਸਾਰਾ ਪੱਟ ਸਮੇਤ ਉਹਦੀ ਲੱਤ ਵੱਢੀ ਹੋਈ। ਵੀਲ ਚੇਅਰ ਤੇ ਬੈਠਾ ਨੌਜਵਾਨ 23-24 ਸਾਲ ਦਾ। ਆ ਮਾੜਾ ਨਸ਼ਾ ਸਾਨੂੰ ਖਤਮ ਕਰੀ ਜਾਂਦਾ। ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ, ਜ਼ਕਰੀਏ ਵਰਗੇ ਨਾ ਖਤਮ ਕਰ ਸਕੇ। ਆ 2.5 ਇੰਚ ਦੀ ਸਰਿੰਜ ਇਹ ਖਤਮ ਕਰ ਰਹੀ ਹੈ, ਚਿੱਟਾ ਖਤਮ ਕਰ ਰਿਹਾ ਹੈ। ਇੱਕ ਇੱਕ ਦੋ ਦੋ ਬੱਚੇ ਘਰ ਦੇ ਵਿੱਚ, ਉਹਨਾਂ ਦਾ ਵੀ ਡਰ ਲੱਗਿਆ ਰਹਿੰਦਾ ਕਿਤੇ ਮਾੜੀ ਸੰਗਤ ਦੇ ਵਿੱਚ ਨਾ ਚਲੇ ਜਾਣ। ਮਾੜੀ ਸੰਗਤ ਇੱਥੇ ਹੀ ਨਰਕਾਂ ਦਾ ਵਾਸੀ ਬਣਾ ਦਿੰਦੀ ਹੈ ਬੰਦੇ ਨੂੰ ਇੱਥੇ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤੋ ਪੂਛੈ ਧਰਮ ਰਾਏ। ਕੱਢਣੇ ਤਾਂ ਚੌਲ ਹੁੰਦੇ ਨੇ ਤੇ ਜਿਹੜੇ ਉਹਦੇ ਛਿਲਕੇ ਹੁੰਦੇ, ਛਿਲਕੇ, ਉਹ ਛਿਲਕੇ ਵਿਚਾਰੇ ਐਵੇਂ ਹੀ ਕੁੱਟੇ ਜਾਂਦੇ ਹੁੰਦੇ। ਕੱਢਣੇ ਤਾਂ ਚੌਲ ਨੇ। ਅਸਲ ਤਾਂ ਕੁੱਟ ਪੈਣੀ ਮਨਮੁਖਾਂ ਦੇ, ਪਰ ਜਿਹੜੇ ਐ ਆ ਕੇ ਕੋਲ ਬਹਿਣ ਵਾਲੇ ਹੁੰਦੇ ਮਾੜੀ ਸੰਗਤ ਦੇ ਵਿੱਚ, ਸੇਕ ਉਹਨਾਂ ਨੂੰ ਵੀ ਲੱਗ ਜਾਂਦਾ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਮੋਹਲੀ 'ਚ ਰੱਖ ਕੇ ਜਦੋਂ ਕੁੱਟਦੇ ਨੇ ਨਾ, ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤੋ ਪੂਛੈ ਧਰਮ ਰਾਏ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਹੈ ਜਾਈਐ ਭਾਗ। ਬਾਸਨ ਕਾਰੋ ਪਰਸੀਐ ਤੋ ਕਿਛ ਲਾਗੈ ਦਾਗ। ਕਾਲੇ ਚੁੱਲ੍ਹੇ ਤੇ ਚੜ੍ਹੇ ਹੋਏ ਬਰਤਨ ਪਏ ਹੋਣ, ਅਜੇ ਧੋਤੇ ਨਾ ਹੋਣ, ਕਾਲਖ ਲੱਗੀ ਹੋਵੇ ਉਹਨਾਂ ਦੇ ਥੱਲਿਆਂ ਤੇ, ਚਿੱਟੇ ਕੱਪੜੇ ਪਾ ਕੇ ਲੰਘੀਏ, ਥੋੜ੍ਹੀ ਨਾ ਥੋੜ੍ਹੀ ਕਾਲਖ ਆਪਣੇ ਕੱਪੜਿਆਂ ਦੇ ਉੱਤੇ ਵੀ ਲੱਗ ਜਾਂਦੀ। ਇਸ ਕਰਕੇ ਬਾਣੀ ਜਗ੍ਹਾ ਜਗ੍ਹਾ ਦੇ ਉੱਤੇ ਸਾਨੂੰ ਸਮਝਾਉਂਦੀ ਹੈ, ਫਰਮਾਉਂਦੀ ਹੈ ਬਈ ਜਿੰਨਾ ਵੀ ਹੋ ਸਕੇ ਮਾੜੀ ਸੰਗਤ ਦੇ ਕੋਲੋਂ ਦੂਰ ਹੀ ਰਹੀਂ। ਭਗਤ ਕਬੀਰ ਜੀ ਤਾਂ ਕਹਿੰਦੇ, ਵੇਖੀਂ ਮਾੜੀ ਸੰਗਤ ਦਿਖ ਜਾਵੇ, ਭੱਜ ਹੀ ਜਾਵੀਂ ਉਹਨਾਂ ਤੋਂ ਪਰੇ, ਦੂਰ ਹੀ ਚਲਿਆ ਜਾਵੀਂ, ਦੂਰ ਹੀ। ਐਦਾਂ ਭਗਤ ਕਬੀਰ ਜੀ ਆਪਣੇ ਸ਼ਲੋਕਾਂ ਦੇ ਵਿੱਚ ਦੱਸਦੇ ਐ।